ਉਲਟਾ ਲੱਜਾਵੇ ਜੰਗ ਰੱਬਾ ਮੰਗਾ ਮੈਂ ਦੁਆਵਾਂ ਕਦੇ ਮਰੇ ਨਾ ਕਿਸੇ ਵੀ ਮਾਂ ਦਾ ਪੁੱਤ ਓਏ ਗਿੱਠਾਂ ਮੇਨ ਪਾਲਿਆ ਪੇਟੀ ਚ ਜਦੋਂ ਬੰਦ ਆਉਂਦਾ ਉਸ ਮਾਂ ਦੀ ਰਹਿੰਦੀ ਨਾ ਕੋਈ ਰੋਤੀ ਓਏ ਇਧਰ ਵੀ ਆਪਣੇ ਤੇ ਉਧਰ ਵੀ ਆਪਣੇ ਆ ਸਿਆਸਤਾ ਨੇ ਪਾਏ ਵਿੱਚ ਧੜਿਆ ਮਿਹਰ ਕਰੀ ਰੱਬਾ ਮੇਰੇ ਫੌਜੀ ਵੀਰਾਂ ਉੱਤੇ ਜਿਹੜੇ ਸਾਡੀਆਂ ਜਾਨਾਂ ਦੀ ਰਾਖੀ ਖੜਿਆ ਮੇਰ ਕਰੀ ਰੱਬਾ ਮੇਰੇ ਫੌਜੀ ਵੀਰਾਂ ਉੱਤੇ ਜਿਹੜੇ ਸਾਡੇ ਪਰਿਵਾਰਾਂ ਦੇ ਲਈ ਖੜਿਆ ਪਨ ਗੋਟੇ ਵਾਲਾ ਫੈਨ ਜਿਹੜੇ ਬਾਡਰਾਂ ਤੇ ਬੈਠੇ ਜਿੰਨਾ ਦੇਸ਼ੀ ਉਤੋਂ ਜ਼ਿੰਦਗੀ ਨੂੰ ਵਾਰਿਆ ਆਗਿੱਤਾਂ ਵਿੱਚ ਨਿਤ ਜਿਹੜੇ ਕਰਦੇ ਆ ਫੈਰੇ ਨਾ ਕੁੱਤੇ ਨੂੰ ਡੰਡਾ ਨਹੀਂ ਕਦੇ ਮਾਰਿਆ ਕਿੰਤਾ ਬੀਨ ਕੱਢਣਾ ਇਹਨਾਂ ਨੇ ਜਦੋਂ ਫੇਰ ਖੁੱਲੇ ਗਾਣਿਆਂ ਚ ਹੀਰੋ ਉਂਝ ਬੜਿਆ ਮਿਹਰ ਕਰੀ ਰੱਬਾ ਮੇਰੇ ਫੌਜੀ ਵੀਰਾਂ ਉੱਤੇ ਜਿਹੜੇ ਸਾਡੇ ਪਰਿਵਾਰਾਂ ਦੇ ਲਈ ਖੜਿਆ ਮਿਹਰ ਕਰੀ ਰੱਬਾ ਮੇਰੇ ਫੌਜੀ ਵੀਰਾਂ ਉੱਤੇ ਜਿਹੜੇ ਸਾਡੀਆਂ ਜਾਨਾਂ ਦੀ ਰਾਖੀ ਖੜਿਆ ਓਏ ਟਲ ਜਾ